ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਘਰ ਦੀ ਸਜਾਵਟ ਵਾਸਤੇ ਬਹੁਤ ਸੋਹਣੀਆਂ ਲੱਗਦੀਆਂ ਨੇ। ਬਾਕੀ ਭਾਈ ਸਾਹਿਬ ਵੀ ਜਾਣਕਾਰੀ ਦੇਣਗੇ ਵੀ ਆਹ ਆਈਟਮਾਂ ਦੇ ਬਾਰੇ ਥੋੜ੍ਹੀਆਂ ਜਿਹੀਆਂ ਬਾਰੇ।
ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਵੀ ਇਹ ਮਿਨੀਏਚਰ ਦਾ ਖਾਨਾ ਜੀ, ਜਿਸ ਦੇ ਵਿੱਚ ਛੋਟੇ ਕਪਲ ਤੋਂ ਲੈ ਕੇ ਹੀ ਫੁੱਲ ਫੈਮਿਲੀ ਦੇ ਵਿੱਚ ਤੁਹਾਨੂੰ ਆਈਟਮਾਂ ਮਿਲ ਜਾਣਗੀਆਂ, ਜੋ ਕਿ ਰੂਮ ਦੇ ਵਿੱਚ ਆਪਣੇ ਕੋਲ ਖਾਨੇ ਬਹੁਤ ਜ਼ਿਆਦਾ ਛੋਟੇ ਹੁੰਦੇ ਨੇ, ਉਸ ਖਾਨਿਆਂ ਦੇ ਵਿੱਚ ਲਾਉਣ ਵਾਸਤੇ ਕੋਈ ਆਈਟਮ ਆਪਾਂ ਨੂੰ ਮਾਰਕੀਟ ਦੇ ਵਿੱਚ ਉਹ ਛੇਤੀ ਛੇਤੀ ਮਿਲਦੀ ਨਹੀਂ ਹੈਗੀ। ਇਹ ਖਾਨਾ ਜੀ ਅਸੀਂ ਸਪੈਸ਼ਲੀ ਛੋਟੇ ਖਾਨਿਆਂ ਵਾਸਤੇ ਰੱਖਿਆ ਹੈਗਾ ਵੀ ਜਿਸ ਵਾਸਤੇ ਵੀ ਘਰ ਦੇ ਵਿੱਚ ਸਾਰੀਆਂ ਆਈਟਮਾਂ ਵਧੀਆ ਵੀ ਲੱਗਣ ਤੇ ਕੋਈ ਜ਼ਿਆਦਾ ਮਹਿੰਗੀਆਂ ਵੀ ਨਹੀਂ ਹੈਗੀਆਂ ਇਹ ਆਈਟਮ। ਆਪਣੇ ਕੋਲੇ ਹੀ ਫਰੈਗਨੈਂਸ ਕੈਂਡਲਾਂ ਮਿਲ ਜਾਣਗੀਆਂ ਜੀ। ਕੈਂਡਲ ਲਾਈਟ ਡਿਨਰ ਵਾਸਤੇ ਹੀ, ਕੋਈ ਰੂਮ ਡੈਕੋਰੇਸ਼ਨ ਵਾਸਤੇ ਹੀ ਫਰੈਗਨੈਂਸ ਕੈਂਡਲਾਂ ਹਰ ਇੱਕ ਫਰੈਗਨੈਂਸ ਦੇ ਵਿੱਚ ਮਿਲ ਜਾਣਗੀਆਂ ਜੀ। ਇਦੂ ਬਾਅਦ 'ਚੋਂ ਆਪਣੇ ਕੋਲੇ ਜੀ ਪਰਫਿਊਮ ਦੀ ਪੂਰੀ ਬ੍ਰਾਂਡਡ ਵੈਰਾਈਟੀ ਹੈਗੀ, ਜਿਹਦੇ ਵਿੱਚ ਹੀ ਇਸ ਤਰ੍ਹਾਂ ਦੇ ਈਗਲ ਪਰਫਿਊਮ ਮਿਲ ਜਾਣਗੇ ਜੀ। ਠੀਕ ਹੈ ਨਾ ਜੀ? ਦੇਖੋ ਜੀ, ਇਹਦੀ ਕੁਆਲਿਟੀ ਦੇਖੋ ਤੇ ਇਹਦਾ ਫਿਨਿਸ਼ਿੰਗ ਦੇਖੋ ਕਿਸ ਤਰ੍ਹਾਂ ਦੀ ਹੈ।